ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਟਹਿਣਾ। ਟਹਿਣੇ ਪਿੰਡ ਦੇ ਵਿੱਚ ਆ, ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ ਮਿੱਤਰੋ। ਟਹਿਣੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਵੀਰੇ ਦਾ ਨਾਂ ਹੈਗਾ ਸੁਖਜੀਤ ਬਾਈ, ਹੈ ਨਾ? ਸੁਖਦੀਪ। ਸੁਖਦੀਪ ਵੀਰੇ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ। ਆਪ ਵੀਰੇ ਨੂੰ ਮੇਰੇ ਆਉਣ ਤੋਂ ਪਹਿਲਾਂ ਐਮਰਜੈਂਸੀ ਹਸਪੀਟਲ ਜਾਣਾ ਪੈ ਗਿਆ, ਤਾਂ ਕਰਕੇ ਫਿਰ ਡਿਟੇਲ ਇਹਨਾਂ ਦੀ ਮੈਂ ਤੁਹਾਨੂੰ ਦੱਸ ਦਿੰਦਾ ਮਿੱਤਰੋ। ਪਹਿਲੇ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਚੰਗੇ ਥਣਾਂ ਵਾਲੀ ਦੀਂਹਦੀ ਪਈ ਆ, ਆਹ ਜਿਹੜੀ ਗਾਂ ਹੁਣ ਜ਼ੂਮਿੰਗ ਤੇ ਦੇਖਦੇ ਪਏ ਆ, ਇਹਦੇ ਥੱਲੇ ਮਿੱਤਰੋ ਦੁੱਧ ਵੀਰੇ ਨੇ ਚੋ ਕੇ ਤੇਰਾਂ ਲੀਟਰ ਲਿਆਂਦਾ ਸੀ, ਪਰ ਜੀ ਨਹੀਂ ਲਾਇਆ, ਉਪਰਾ ਕਰ ਗਈ। ਇੱਕ ਇਹਨੇ ਟੀਕਾ ਭਰਾਤਾ, ਹੀਟ 'ਚ ਆਈ ਸੀਗੀ। ਟੀਕੇ ਦੀ ਫੁੱਲ ਵੀਡੀਓ ਬਾਈਆਂ ਦਾ ਮੈਂ ਦੇ ਦੂੰਗਾ ਵੀ ਜਿਹੜੇ ਵੀ ਭਰਾ ਨੇ ਖਰੀਦੀ। ਸਾਢੇ ਕੁ ਤਿੰਨਾਂ ਚਾਰਾਂ ਮਹੀਨਿਆਂ ਦਾ ਇਹਦਾ ਸੂਆ ਵਾ। ਚੋਣ ਚਾਣ ਨੂੰ ਇਹ ਚੰਗੀ ਹੈ। ਤੋਰ ਦੇ ਬਾਈ ਜੀ ਇਹਨੂੰ, ਖੋਲ ਦੇ ਮਾੜਾ, ਖੋਲ ਦੇ ਇਹਨੂੰ। ਚੋਣ ਚਾਣ ਨੂੰ ਚੰਗੀ ਆ, ਸੀਲ ਠੰਡੀ ਆ ਬਾਈ। ਥਣਾਂ ਵੱਲੋਂ ਬੇਚਿੰਤਤ ਹੋ ਕੇ ਆ ਜਾਓ। ਬੱਚੇ ਦਾ ਜਾਂ ਸੂਏ ਦਾ ਕੋਈ ਪਤਾ ਨਹੀਂ, ਮਾਲਕਾਂ ਨੇ ਦੱਸਿਆ ਵੀ ਕਦੋਂ ਦਾ ਵਾ। ਜਿੱਥੋਂ ਮਾਲਕਾਂ ਨੇ ਖਰੀਦੀ ਉਹਨਾਂ ਨੇ ਇਹਨੂੰ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਸੂਈ ਆ ਮਿੱਤਰੋ। ਉਂਝ ਵੈੜ ਟਿਕਾਣੇ ਦੀ ਆ, ਤੁਸੀਂ ਵੇਖ ਸਕਦੇ ਆ ਮਿੱਤਰੋ ਆਪ ਵੀ। ਥਣ ਤੋਂ ਬਹੁਤ ਚੰਗਾ ਲੱਗਾ ਹੋਇਆ। ਇੱਥੇ ਮੋੜ ਲਿਓ ਬਸ, ਕਮਾਲੋ। ਬਹੁਤ ਸੋਹਣਾ ਇਹਨੂੰ ਥਣ ਤੋਂ ਲੱਗਾ ਹੋਇਆ ਕਰਮ ਵਾਲੀ ਨੂੰ ਮਿੱਤਰੋ। ਔਰ ਦੇਖ ਸਕਦੇ ਬਰੀਕੀ ਬਰੂਕੀ ਸਾਰੀ ਇਹਦੇ ਵਿੱਚ ਕਮਾਲ ਆ। ਬਾਕੀ ਮੂੰਹ ਮਾਂ ਦੀ ਬਹੁਤ ਸੋਹਣੀ ਆ, ਤੁਸੀਂ ਆਪ ਵੀ ਦੇਖ ਸਕਦੇ ਆ, ਕੁਆਲਿਟੀ ਚੰਗੀ ਆ ਕਰਮ ਵਾਲੀ ਦੇ। ਦੁੱਧ ਜਿਹੜਾ ਭਰਾ ਮਿਹਨਤ ਕਰ ਲੂਗਾ, ਬਾਹਲਾ ਨਹੀਂ ਤਾਂ ਤੇਰਾਂ ਚੌਦਾਂ ਕਿਲੋ ਦੇ ਦੂਗੀ ਬਾਈ। ਬੱਚਾ ਹੈ ਨਹੀਂ। ਚੌਂਤੀ ਹਜ਼ਾਰ ਰੁਪਈਆ ਇਹਦਾ ਰੇਟ ਆ, ਵਿੱਚੋਂ ਮਾਣ ਤਾਣ ਤੁਹਾਡਾ ਖੁੱਲ੍ਹਾ ਡੁੱਲਾ ਹੋ ਜਾਊਗਾ ਜਦੋਂ ਤੁਸੀਂ ਆਓਗੇ। ਜਦੋਂ ਤੁਸੀਂ ਜੇਬ ਚੋਂ ਕੱਢ ਕੇ ਪੰਜ ਸੌ ਦਾ ਸਾਈ ਦੇ ਹੱਥ ਰੱਖੋਗੇ ਉੱਤੇ ਬਾਈ, ਤਾਂ ਉਦੋਂ ਤੁਹਾਡਾ ਸੌਦਾ ਜਿਹੜਾ ਉਹ ਮੁਕੰਮਲ ਹੋ ਜਾਊਗਾ। ਚੰਗੀ ਗਾਂ ਆ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਬੱਚਾ ਬੇਸ਼ੱਕ ਹੈ ਨਹੀਂ, ਕੀਮਤ ਤੁਹਾਨੂੰ ਅੱਧੀ ਤੇ ਮਿਲ ਜਾਣੀ ਬਾਈ। ਐ ਨੂੰ ਕਰੇ ਜੇ ਪਿੱਛੋਂ ਇਹਨੂੰ ਲੇਵੇ ਲੂਵੇ ਵੱਲੋਂ ਨਾੜਾਂ ਨੂੜਾਂ ਮਿਲਕ ਵੇਨਸ ਆ ਜਿਹੜੀਆਂ ਚੰਗੀਆਂ। ਮਤਲਬ ਦੁੱਧ ਤੇਰਾਂ ਲੀਟਰ ਤੁਸੀਂ ਕੰਡੇ ਵਾਲਾ ਸੀਗਾ, ਹੀਟ ਚ ਆਈ ਕਰਕੇ ਗਿਆਰਾਂ ਬਾਰਾਂ ਕਿਲੋ ਅੱਜ ਵੀ ਖੁੱਲ੍ਹਾ ਡੁੱਲਾ ਗਾਂ ਥੱਲੇ ਦੁੱਧ ਹੋਊਗਾ। ਵੱਡੇ ਪੱਲੇ ਦੀ ਗਾਂ, ਗਾਂ ਵੀ ਦੱਸਦੀ ਹੈ ਵੀ ਮੈਂ ਹਜੇ ਜੀ ਨਹੀਂ ਲਾਇਆ, ਕਿਉਂਕਿ ਗਾਂ ਦੀਆਂ ਵੱਖੀਆਂ ਦੱਸਦੀਆਂ, ਪੱਠੇ ਪੁੱਠੇ ਨਹੀਂ ਖਾਦੇ ਹੋਏ ਗਾਂ ਨੇ ਮਿੱਤਰੋ। ਚੰਗੀ ਗਾਂ ਵਾ, ਕੀਮਤ ਵਾਲੀ ਗਾਂ, ਵਾਧੇ ਵਾਲਾ ਸੌਦਾ ਵਾ, ਘਾਟੇ ਵਾਲਾ ਨਹੀਂ। ਇਹਦੀ ਚੌਂਤੀ ਹਜ਼ਾਰ ਰੁਪਈਆ ਕੀਮਤ ਆਹ। ਤੋਰ ਦੇ ਜੀ ਦੂਜੀ ਵੀ। ਦੋ ਨੰਬਰ ਤੇ ਵੈੜ ਆ ਜਿਹੜੀ, ਇਹ ਵੀ ਸੂਈ ਹੋਈ ਆ ਮਿੱਤਰੋ। ਇਹਦੀ ਵੱਛੀ ਮਾਲਕਾਂ ਨੇ ਨਹੀਂ ਦਿੱਤੀ ਵੀਰ ਨੂੰ। ਬਾਈਆਂ ਦਾ ਵੀ ਜਿਹੜਾ ਵੀ ਭਰਾ ਸੌਦਾ ਕਰੂਗਾ ਮੈਂ ਗੱਲ ਕਰਾ ਦੂੰਗਾ, ਨਾਲੇ ਵੱਛੀ ਦੀ, ਨਾਲੇ ਇਹਦੀ ਵੀਡੀਓ ਵੱਛੀ ਸਮੇਤ ਬਣੀ ਹੋਈ ਉਹ ਵੀ ਦਿਖਾ ਦੂੰਗਾ। ਸੋ ਬਾਈਆਂ ਦਾ, ਸੁਖਦੀਪ ਬਾਈਆਂ ਦਾ। ਤੇ ਇਹਦੇ ਥੱਲੇ ਵੀ ਮਿੱਤਰੋ ਦੁੱਧ ਇਸ ਟਾਈਮ ਨੌ ਕਿਲੋ ਆ, ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਚੋ ਕੇ ਲਿਆਂਦਾ ਵੀਰੇ ਨੇ। ਤੇ ਦੇਖਣ ਨੂੰ ਥਣ ਤੁਹਾਨੂੰ ਛੋਟਾ, ਲਿਆਓ ਮੋੜ ਲਿਆਓ ਜੀ। ਥਣ ਤੁਹਾਨੂੰ ਦੇਖਣ ਨੂੰ ਛੋਟਾ ਲੱਗਦਾ ਹੋਊਗਾ, ਪਰ ਚੋਣ ਚਾਣ ਦੇ ਵਿੱਚ ਥਣ ਓਕੇ ਦੀ ਰਿਪੋਰਟ ਆ ਜਮਾਂ, ਵੀ ਜਦੋਂ ਤੁਸੀਂ ਥੱਲੇ ਬਹਿ ਗਏ ਤੁਹਾਨੂੰ ਭੋਰਾ ਵੀ ਦਿੱਕਤ ਨਹੀਂ ਆਉਣੀ। ਦੇਖਣ ਦੇ ਵਿੱਚ ਹੀ ਲੱਗਦਾ, ਵੈਸੇ ਥਣ ਦਾ ਸਾਈਜ਼ ਆ ਜਿਹੜਾ ਉਹ ਤੁਹਾਨੂੰ ਮੈਂ ਵਿਖਾਉਣਾ ਹੁਣ। ਵੇਖੋ ਮਿੱਤਰੋ, ਬਹੁਤ ਚੰਗਾ ਥਣ ਆ, ਇਹਨਾਂ ਕਿਉਂ ਸੋਚੋ ਬਾਹਲਾ ਛੋਟਾ ਵਾ। ਮੈਂ ਦੇਖਣ ਦੇ ਵਿੱਚ ਵੀ ਆਹ ਗਾਂ ਦੇ ਨਾਲ ਥੋੜਾ ਜਿਹਾ ਥਣ ਦਾ ਫਰਕ ਆ। ਬਰੀਕੀ ਬਰੂਕੀ ਸਾਰੀ ਚੰਗੀ ਆ, ਪਰ ਇਹ ਨਾ ਸੋਚ ਲਿਓ ਹੁਣ ਤੁਹਾਨੂੰ ਕਹਿਦਾ ਤੁਸੀਂ ਪਲੱਸ ਪੁਆਇੰਟ ਇਹ ਸੋਚ ਲਓ ਥਣ ਛੋਟਾ, ਥਣ ਮੁੱਠੀ ਵਾਲਾ, ਪਾਵਰ ਵਾਲਾ ਤੇ ਚਵਾਈ ਵਾਲਾ ਥਣ ਲੱਗਿਆ ਹੋਇਆ। ਨੌਂ ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਹਾਜ਼ਰ ਨਾਜ਼ਰ ਹੋਊਗਾ। ਵੀ ਵੱਛੀ ਲੈਣ ਬਾਰੇ ਸੋਚਦੇ ਆ ਤੇ ਵੱਛੀਆਂ ਵਾਲੇ ਕੀਮਤ 'ਚ ਹੀ ਇਹ ਮਿਲ ਜੂਗੀ। ਇਹਦਾ ਰੇਟ ਸਿਰਫ ਤੀਹ ਹਜ਼ਾਰ ਰੁਪਈਆ ਵਾ ਤੇ ਇਹ ਸਾਢੇ ਤਿੰਨ ਕੁ ਮਹੀਨੇ ਢਾਈਆਂ ਦੀ, ਨਹੀਂ ਸੌਰੀ, ਦੋ ਡੇਢ ਮਹੀਨਿਆਂ ਦੀ ਸੂਈ ਆ। ਵੱਛੀ ਵਾਲੀ ਵੀਡੀਓ ਤੁਹਾਨੂੰ ਮਿਲ ਜੂਗੀ, ਬੱਚੇ ਵਾਲੀ ਵੀਡੀਓ ਤੁਹਾਨੂੰ ਮਿਲ ਜੂਗੀ। ਵੱਛੀ ਇਹਦੇ ਮਗਰ ਬਹੁਤ ਚੰਗੀ ਸੀ, ਉਹ ਮਾਲਕਾਂ ਨੇ ਨਹੀਂ ਦਿੱਤੀ। ਉਹਦੀ ਕੀਮਤ ਅਲੱਗ ਜਿਹੜੀ ਉਹ ਪੰਦਰਾਂ ਚੌਦਾਂ ਹਜ਼ਾਰ ਰੁਪਈਆ ਮਾਲਕ ਭਾਲਦੇ ਸੀਗੇ ਤੇ ਫਿਰ ਬਾਈ ਨੇ ਉਹ ਨਹੀਂ ਲੈ ਕੇ ਆਂਦੀ। ਉਹ ਵੀਰੇ ਨੇ ਜੇ ਤੁਸੀਂ ਵੀ ਮੰਨ ਲਓ ਲੈਣੀ ਹੋਈ ਜਾਂ ਇਹਦੇ ਨਾਲ ਸਹਿਮਤੀ ਜਤਾਉਣੀ ਹੋਈ, ਉਹ ਰਾਬਤਾ ਕਾਇਮ ਤੁਸੀਂ ਵੀਰੇ ਨਾਲ ਫੋਨ ਦੇ ਉੱਤੇ ਤੈਅ ਕਰ ਲਿਆ ਜੀ। ਇਹ ਦੋ ਜਾਨਵਰ ਬਾਈ ਸੁਖਦੀਪ ਵੀਰੇ ਦੇ ਕੋਲੇ ਖੜੇ ਆ ਪਿੰਡ ਟਹਿਣੇ ਦੇ ਵਿੱਚ। ਟਹਿਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਇੱਕ ਵਾਰ ਤੋਂ ਰੇਟ ਫਿਰ ਦੱਸ ਦੇਵਾਂ ਦੋਵਾਂ ਗਾਈਆਂ ਦੇ। ਪਹਿਲੇ ਨੰਬਰ ਤੇ ਗਾਂ ਤੁਹਾਨੂੰ ਜਿਹੜੀ ਵਿਖਾਈ ਸੀ ਚੌਂਤੀ ਹਜ਼ਾਰ ਰੁਪਈਆ ਕੀਮਤ, ਦੋ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਵਿਖਾਈ ਜਾਂਦੀ ਤੀਹ ਹਜ਼ਾਰ ਰੁਪਈਆ ਕੀਮਤ, ਜੋੜੇ ਦੀ ਚੌਂਹਠ ਹਜ਼ਾਰ ਰੁਪਈਆ ਕੀਮਤ ਬਣਦੀ ਆ। ਮਾਣ ਤਾਣ ਖੁੱਲ੍ਹੇ ਨਾਲ ਮਿਲ ਜੂਗਾ। ਟਹਿਣੇ ਪਿੰਡ ਦੇ ਵਿੱਚ ਸੁਖਦੀਪ ਬਾਈ ਦਾ ਘਰ ਗੁਰਦੁਆਰੇ ਦੀ ਬਿਲਕੁਲ ਬੈਕ ਸਾਈਡ ਆ ਮਿੱਤਰੋ, ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਨਿਸ਼ਾਨ ਸਾਹਿਬ ਝੂਲਦਾ ਉਹ ਤੁਹਾਨੂੰ ਨਜ਼ਰ ਆਉਂਦਾ ਪਿਆ ਵਾ, ਤੇ ਗੁਰਦੁਆਰੇ ਦੀ ਬੈਕ ਸਾਈਡ ਆ ਕੇ ਸੁਖਦੀਪ ਬਾਈ ਦੇ ਘਰੇ ਆ ਜਾਣਾ ਤੁਸੀਂ। ਤੇ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਤਾ ਵਾ। ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ ਹੈ। ਤੋਂ ਬਾਅਦ ਨਹੀਂ ਮੈਂ ਕੁਝ ਕਹਿਣਾ। ਧੰਨਵਾਦ।